ਨਾਂ ਜੀ ਹਰਦੇਵ ਸਿੰਘ ਆ, ਪਿੰਡ ਕਾਲਾਵਾਲਾ ਜੀ। ਮਸਲਾ ਹੱਲ ਇਹ ਵੀ ਕਰਨਾ ਆ ਵੀ ਜਿਹੜਾ ਸਾਡਾ ਛੱਪੜ ਆ, ਇਹ ਮੇਰਾ ਖਿਆਲ ਹੈ ਵੀ ਘੱਟ ਤੋਂ ਘੱਟ 10 ਸਾਲ ਤੋਂ ਓਵਰਫਲੋ ਚੱਲ ਰਿਹਾ। ਸਾਡੇ ਘਰਾਂ 'ਚ ਪਾਣੀ ਪੈ ਰਿਹਾ। ਪੰਚਾਇਤਾਂ ਜਿੰਨੀਆਂ ਵੀ ਆਉਂਦੀਆਂ ਸਾਡੀਆਂ ਸਾਰੀਆਂ, ਮੇਰੇ ਹਿਸਾਬ ਨਾਲ ਕਦੀ ਵੀ ਕਿਸੇ ਨੇ ਕੰਮ ਨਹੀਂ ਕਰਾਇਆ। ਜਦੋਂ ਦੀਆਂ ਪੰਚਾਇਤਾਂ ਬਣੀਆਂ, ਕਦੀ ਕਾਂਗਰਸ ਦੀ ਆ ਜਾਂਦੀ, ਕਦੀ ਅਕਾਲੀਆਂ ਦੀ ਆ ਜਾਂਦੀ, ਕਦੀ ਆਮ ਆਦਮੀ ਪਾਰਟੀ ਦੀ ਇਸ ਟਾਈਮ ਚੱਲ ਰਹੀ ਹੈ, ਪਰ ਉਹਨਾਂ ਨੇ ਕਦੀ ਵੀ ਕੰਮ ਪਿੰਡ ਦਾ ਨਹੀਂ ਕਰਾਇਆ। ਜਿਹੜੇ ਐਮਐਲਏ ਦੇ ਮਗਰ ਲੱਗੇ ਆ, ਉਹ ਆਪਣੇ ਆਪਣੇ ਬੰਦਿਆਂ ਨੂੰ ਖਿੱਚ ਕੇ ਲੈ ਜਾਂਦੇ ਆ। ਉਹ ਕਹਿੰਦੇ ਵੀ ਤੁਸੀਂ ਨਹੀਂ ਕਰਾਉਣਾ ਇਸ ਮਹੱਲੇ ਦਾ। ਜਿਹੜੇ ਸਾਡੇ ਮਹੱਲਿਆਂ 'ਚ ਹੀ ਜਿਹੜੀ ਹੈ ਖਰਾਬੀ ਇਸੇ ਕਰਕੇ ਆਉਣ ਡਈ ਹੈ ਵੀ ਸਾਡੇ ਮਹੱਲਿਆਂ ਦੇ ਜਿਹੜੇ ਆ, ਜਿਹੜੀਆਂ ਵੱਖ-ਵੱਖ ਪਾਰਟੀਆਂ ਆ, ਉਹ ਪੰਜ ਕੁ ਘਰ ਉੱਧਰ ਆ, ਪੰਜ ਕੁ ਘਰ ਉੱਧਰ ਆ, ਉਹਦੇ ਕਰਕੇ ਉਹ ਕਹਿੰਦੇ ਵੀ ਇਹਨਾਂ ਦੇ ਘਰਾਂ ਦੇ ਗਾੜੀਓਂ ਗੰਦ ਨਹੀਂ ਮੁਕਾਉਣਾ। ਹਰ ਵਾਰੀ ਪਾਣੀ ਇਦਾਂ ਇੰਜਨ ਨਾਲ ਕੱਢ ਲੈਂਦੇ ਆ ਤੇ ਉਹ ਥੋੜਾ ਬਹੁਤਾ ਨੀਵਾਂ ਹੋ ਜਾਂਦਾ।
ਤੁਹਾਡੀ ਬਾਈਟ ਸੁਣਦੇ ਆ ਪ੍ਰਤਾਪ ਬਾਜਵਾ, ਤੇ ਕੀ ਕਹੋਗੇ?
ਮੈਂ ਤਾਂ ਅਸੀਂ ਸਰੇਆਮ ਕਹਾਂਗੇ ਵੀ ਸਾਡਾ ਦੱਸੋ ਕਿਹੜੇ ਵੇਲੇ ਤੁਸੀਂ ਕੰਮ ਕਰਾਇਆ ਜਾਂ ਸਾਨੂੰ ਇਹ ਤਾਂ ਗ੍ਰਾਂਟ ਦਿੱਤੀ ਆ ਸਾਡੀ ਛੱਪੜ ਦੀ ਤੇ ਸਾਡਾ ਕੰਮ ਹੋਇਆ ਹੈ ਤੇ ਮੰਨਾਂਗੇ। ਸਾਡੇ ਹੁੰਦਿਆਂ ਤੇ ਅਸੀਂ, ਸਾਡੇ ਸਾਹਮਣੇ ਘਰ ਆ, ਸਾਡੇ ਹੁੰਦਿਆਂ ਤੇ ਕਦੀ ਕੋਈ ਕੰਮ ਹੋਇਆ ਨਹੀਂ।
ਕੀ ਚਾਹੁੰਦੇ ਹੋ ਹੁਣ ਪ੍ਰਸ਼ਾਸਨ?
ਅਸੀਂ ਤੇ ਇਹੋ ਚਾਹੁੰਦੇ ਆ ਵੀ ਜੇ ਪੰਚਾਇਤ ਦੀ 20-25 ਕਿੱਲੇ ਪੈਲੀ ਆ, ਉਹਦੇ ਵਿੱਚ ਕਿੱਲਾ ਇੱਕ ਖਾਲੀ ਕਰਾ ਕੇ ਉਹਦੇ ਵਿੱਚ ਪਾਓ ਪਾਣੀ, ਜਾਂ ਨਹਿਰ ਦੇ ਲਾਗੇ ਖਾਲੀ ਖਾਲੀ ਆ, ਟੋਏ ਆ, ਉਹਦੇ 'ਚ ਪਵਾ ਦਿਓ ਪਾਣੀ। ਕਮ ਸੇ ਕਮ ਨਰਕ ਤੇ ਇੱਥੋਂ ਮੁੱਕੇ ਜਿਹੜਾ ਗਾੜੀ ਬੱਚਿਆਂ ਦਾ ਕੀ ਬਣੂਗਾ ਜੇ ਅਸੀਂ ਆਪ ਹੀ ਨਹੀਂ ਕੋਈ ਕਰਾ ਸਕਦੇ। ਸਾਡੀ 50 ਸਾਲ ਉਮਰ ਹੋ ਗਈ ਹੈ। ਇਹ ਕਰਕੇ ਥੋੜਾ ਬਹੁਤਾ ਇਹਨਾਂ ਨੂੰ, ਸਰਕਾਰਾਂ ਜਿਹੜੀਆਂ ਉੱਤੇ ਸੈਂਟਰ 'ਚ ਜਦੋਂ ਕੋਈ ਹੋਰ ਹੁੰਦੀ ਆ, ਥੱਲੇ ਕੋਈ ਐਮਐਲਏ ਸਾਡਾ ਹੋਰ ਆ ਜਾਂਦਾ ਹੈ, ਨਾ ਉਹਨਾਂ ਦਾ ਸੁਣਵਾਈ ਹੁੰਦੀ ਆ, ਨਾ ਸਾਡੀ ਹੋਣ ਡਈ।
ਮੇਰਾ ਨਾਂ ਰਸਪਾਲ ਸਿੰਘ ਆ ਜੀ, ਪਿੰਡ ਕਾਲਾਵਾਲਾ ਸਾਡਾ ਵੀਰ ਜੀ।
ਅੱਛਾ ਜੀ।
ਤੇ ਸਾਡੇ ਛੱਪੜ ਦਾ ਨਿਕਾਸ ਬਹੁਤ ਚਿਰ ਤੋਂ ਜਿਹੜਾ ਰੁਕਿਆ ਵਾ। ਹਾਂਜੀ, ਇਹ ਵੀਰ ਜੀ ਸਾਰੀਆਂ ਸਰਕਾਰਾਂ ਆਉਂਦੀਆਂ ਨੇ, ਕਹਿ ਕੇ ਲਾਰਾ ਲੱਪਾ ਲਾ ਕੇ ਤੁਰ ਜਾਂਦੀਆਂ ਨੇ। ਹਾਂਜੀ, ਪੰਚਾਇਤਾਂ ਵੀ ਆਈਆਂ ਨੇ, ਹੁਣ ਵੀ ਜਿਹੜੀ ਸਾਡੇ ਪਿੰਡ ਦੀ ਪੰਚਾਇਤ ਆ, ਸਰਬਸੰਮਤੀ ਨਾਲ ਚੁਣੀ ਗਈ ਆ, ਸਰਪੰਚ ਨੂੰ ਸਰਬਸੰਮਤੀ ਨਾਲ ਚੁਣ ਲਿਆ ਪਿੰਡ ਨੇ, ਬਾਅਦ ਵਿੱਚ ਉਹਨੂੰ ਨਿਕਾਸ ਨਹੀਂ ਕਰਨ ਦੇਣ ਡੇ ਵੀਰ ਜੀ।
ਕੌਣ?
ਇਹ ਜਿਹੜੇ ਆਮ ਪਾਰਟੀ ਦੇ ਅਕਾਲੀ ਨੇ ਮੈਂਬਰ ਪੰਚਾਇਤ। ਇਹ ਬਾਬਾ ਜੀ ਪਿੰਡ ਨੇ ਚੁਣ ਲਿਆ ਸਮੁੱਚੇ ਨੇ ਸਰਬਸੰਮਤੀ ਨਾਲ, ਗੁਰਦੁਆਰਾ ਸਾਹਿਬ ਚੁਣ ਲਿਆ ਵਾ।
ਹਾਂਜੀ।
ਹੁਣ ਇਹ ਕਹਿੰਦੇ ਆ ਵੀ, ਇਹ ਕਹਿੰਦੇ ਹੁਣ ਇੱਕ ਕਾਂਗਰਸ ਦਾ ਬੰਦਾ ਵਾ, ਇਹਨੂੰ ਅਸੀਂ ਨਹੀਂ ਕੰਮ ਕਰਨ ਦੇਣਾ, ਇਹ ਸਾਡੀ ਆਮ ਪਾਰਟੀ ਜਾਂ ਅਕਾਲੀ ਦੀ ਸਾਡੇ ਵਰਕਰ ਜਿਹੜੇ ਇਹ ਕਹਿੰਦੇ ਨਹੀਂ ਕੰਮ ਕਰਨ ਦੇਣਾ। ਇਹ ਕਰਕੇ
ਕੀ ਜਿਹੜਾ ਸਿਆਸਤ ਕਰਕੇ ਨੇ ਛੱਪੜ ਦੇ?
ਸਿਆਸਤ ਕਰਕੇ ਵੀਰ ਜੀ ਛੱਪੜ ਜਿਹੜਾ ਇਹ ਸਾਰੇ ਛੱਪੜ ਜਿਹੜੇ ਪਾਣੀ ਰੁਕਿਆ ਜੀ।
ਉਹ ਕਿੰਨੀਆਂ ਕੁ ਮੁਸ਼ਕਲਾਂ ਦਾ ਜਿਹੜਾ ਤੁਹਾਨੂੰ ਸਾਹਮਣਾ?
ਖਾਲਸਾ ਜੀ, ਸਾਨੂੰ ਤੇ ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਆਉਣ ਵਾਲੇ ਦਿਨਾਂ 'ਚ ਫੇਰ ਬਾਰਿਸ਼ ਆ ਗਈ ਤੇ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਲੰਘਣ ਦੀ ਔਖੀ ਹੋ ਜਾਣੀ ਆ, ਗੁਰਦੁਆਰਾ ਸਾਹਿਬ ਜਾਣ ਦੇ ਵਾਸਤੇ ਤੰਗੀ ਹੈ ਲੋਕਾਂ ਨੂੰ। ਇਹ ਖਾਲਸਾ ਜੀ, ਇਹਨੂੰ 6 ਮਹੀਨੇ ਹੋ ਗਏ ਪਾਣੀ ਰੁਕੇ ਨੂੰ ਵੀਰ ਜੀ। ਪਹਿਲਾਂ ਦੋ ਤਿੰਨ ਵਾਰੀ ਅਸੀਂ ਆਪਣਾ ਪੈਸੇ ਇਕੱਠੇ ਕਰਕੇ ਤੇ ਪਾਣੀ ਕੱਢਿਆ ਵਾ, ਤੇ ਉਦੋਂ ਫਸਲਾਂ ਤੋਂ ਸੁੱਕੀਆਂ ਸੀਗੀਆਂ, ਇਸ ਕਰਕੇ ਪਾਣੀ ਕੱਢ ਕੇ ਜਨਰੇਟਰ ਨਾਲ ਕੱਢਦੇ ਰਹੇ ਆ। ਤੇ ਹੁਣ ਫਸਲਾਂ ਵਾਲੇ ਗਾੜੀ ਪਾਣੀ ਨਹੀਂ ਪੈਣ ਦੇ ਜਨਰੇਟਰਾਂ ਦਾ, ਤੇ ਪਾਣੀ ਰੁਕ ਗਿਆ ਵੀਰ ਜੀ।
ਹੁਣ ਕੀ ਮੰਗ ਕਰਦੇ?
ਮੰਗ ਕਰਦੇ ਵੀਰ ਜੀ ਸਰਕਾਰ ਕੋਲ ਇਹਦਾ ਪਾਣੀ ਜਿਹੜਾ ਸਾਫ਼ ਕੀਤਾ ਜਾਵੇ, ਨਿਕਾਸ ਕੀਤਾ ਜਾਵੇ, ਇਹਦਾ ਪਾਣੀ ਜਿਹੜਾ ਬਾਹਰ ਕਿਤੇ ਕੱਢਿਆ ਜਾਵੇ ਨਾਲਾ ਪਾ ਕੇ ਵੱਡਾ, ਜਾਂ ਪੰਚਾਇਤ ਦੀ ਜ਼ਮੀਨ ਉੱਥੇ ਖੜਿਆ ਜਾਵੇ ਪਾਣੀ ਕੱਢ ਕੇ ਇਹਨੂੰ।